ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਬਹਿਮਣ ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਦਾ ਹਾਂ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਭਰਾਵੋ, ਜੋ ਅੱਜ ਗੱਲ ਮੈਂ ਜਿਸ ਮੁੱਦੇ ਨੂੰ ਲੈ ਕੇ ਕਰ ਰਿਹਾ ਹਾਂ, ਇਹ ਬੜਾ ਅਹਿਮ ਮੁੱਦਾ ਹੈ। ਇਹ ਮੁੱਦਾ ਹੈਗਾ ਪੰਜਾਬ ਦੇ ਵਿੱਚ ਨਸ਼ਿਆਂ ਦੇ ਨਾਲ ਸੰਬੰਧਿਤ, ਨਸ਼ਾ ਤਸਕਰੀ ਨਾਲ ਸੰਬੰਧਿਤ। ਮੇਰੇ ਕੋਲ ਇੱਕ ਪੰਜਾਬ ਸਰਕਾਰ ਵੱਲੋਂ ਮੈਸੇਜ ਆਇਆ, ਹੋਰ ਵੀ ਬਹੁਤ ਸਾਰੇ ਭਰਾਵਾਂ ਕੋਲ ਆਇਆ, ਹੋ ਸਕਦਾ ਵੀਡੀਓ ਸੁਣਨ ਵਾਲੇ ਵੀਰ ਭਰਾਵਾਂ ਕੋਲ ਵੀ ਆਇਆ ਹੋਵੇ, ਕਿ ਪੰਜਾਬ ਸਰਕਾਰ ਨੇ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਪਹਿਚਾਣ ਗੁਪਤ ਰੱਖੀ ਜਾਵੇਗੀ ਔਰ ਤੁਸੀਂ ਜੇ ਕੋਈ ਨਸ਼ੇ ਦੀ ਤਸਕਰੀ ਕਰਦਾ ਤਾਂ ਉਹਦੀ ਜਿਹੜੀ ਜਾਣਕਾਰੀ ਹੈ WhatsApp 'ਤੇ ਸਾਨੂੰ ਦਿਓ। ਮੈਂ ਦੋ ਗੱਲਾਂ ਇੱਥੇ ਕਰਨੀਆਂ ਚਾਹਾਂਗਾ। ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ, ਪੂਰੇ MLA ਸਾਹਿਬਾਨ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ, ਵਿਸ਼ੇਸ਼ ਤੌਰ 'ਤੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦੀ ਸਰਕਾਰ ਹੈ, ਕਿ ਤੁਹਾਡਾ ਜੇ ਵਾਕਈ ਤੁਸੀਂ ਨਸ਼ਿਆਂ ਪ੍ਰਤੀ ਸੀਰੀਅਸ ਹੈ ਤਾਂ ਤੁਸੀਂ ਮਾਘੀ ਮੇਲੇ ਮੁਕਤਸਰ 'ਤੇ ਤੁਹਾਡੇ ਨਾਲ ਮਨਪ੍ਰੀਤ ਸਿੰਘ ਬਾਦਲ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਹਾਡੇ ਨਾਲ ਤੇ Manpreet Singh Badal People's Party of Punjab ਦੀਆਂ ਰੈਲੀਆਂ 'ਤੇ ਇੱਕ ਗੱਲ ਕਰਦੇ ਹੁੰਦੇ ਸੀ ਕਿ ਨਸ਼ਾ ਤਸਕਰ ਜਿਹੜਾ ਉਹਦੀ ਜਾਇਦਾਦ ਹੈ ਜਿਹੜੀ ਉਹ ਨਿਲਾਮ ਹੋਣੀ ਚਾਹੀਦੀ ਹੈ, ਜ਼ਬਤ ਹੋਣੀ ਚਾਹੀਦੀ ਹੈ। ਇੱਥੋਂ ਤੱਕ ਵੀ ਕਹਿੰਦੇ ਸੀ ਕੋਈ ਅਮਰੀਕਾ ਦੇ ਉਦਾਹਰਨ ਦੇ ਕੇ ਕਿ ਜੱਦੀ ਪੁਸ਼ਤੀ ਜਾਇਦਾਦ ਵੀ ਜ਼ਬਤ ਹੋਵੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਔਰ ਮੈਂ ਕੱਲੀ ਕੱਲੀ ਤੁਹਾਡੀ ਰਿਕਾਰਡਿੰਗ, ਜਿਹੜੀ ਤੁਹਾਡੀ ਸਪੀਚ ਆ, ਉਹ ਮੇਰੇ ਯਾਦ ਅੱਜ ਵੀ, ਕੋਈ ਰਿਕਾਰਡਿੰਗ ਨਹੀਂ, ਫਿਰ ਵੀ ਯਾਦ ਹੈ। ਦੂਸਰੀ ਜਿਹੜੀ ਅੱਜ ਦੇ ਮੁੱਦੇ ਦੀ ਗੱਲ ਹੈ, ਤੁਸੀਂ ਕਿਹਾ ਕਿ ਜਾਣਕਾਰੀ ਦਿਓ, ਤੁਹਾਡੀ ਸਰਕਾਰ ਕਹਿੰਦੀ ਹੈਗੀ ਜਾਣਕਾਰੀ ਦਿਓ, ਪੰਜਾਬ ਸਰਕਾਰ ਕਹਿੰਦੀ ਜਾਣਕਾਰੀ ਦਿਓ ਨਸ਼ਾ ਤਸਕਰਾਂ ਬਾਰੇ, ਪਹਿਚਾਣ ਗੁਪਤ ਰੱਖੀ ਜਾਊਗੀ। ਇਹ ਗੱਲ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਬਾਰ-ਬਾਰ ਸਟੇਜਾਂ 'ਤੇ ਬੋਲਦੇ ਹੁੰਦੇ ਸੀ ਕਿ ਜਗਦੀਸ਼ ਭੋਲਾ ਤਾਂ ਇੱਕ ਪੈਪ ਹੈ, ਪੈਪ ਪੈਪ ਤੁਰੇ ਜਾਓ, ਖੂਹ ਥਿਆ ਜਾਣਗੇ। ਮੁੱਖ ਮੰਤਰੀ ਸਾਹਿਬ, ਲੋਕਾਂ ਨੂੰ ਮੂਰਖ ਨਾ ਬਣਾਓ, ਲੋਕਾਂ ਨੂੰ ਤੁਹਾਡੀ ਸਰਕਾਰ ਮੂਰਖ ਨਾ ਬਣਾਵੇ। ਤੁਹਾਡੀ ਸਰਕਾਰ ਵਾਕਈ ਕਰਨਾ ਚਾਹੁੰਦੀ ਤਾਂ ਤੁਹਾਡੇ ਮੁਤਾਬਕ, ਤੁਹਾਡੀ ਜ਼ਬਾਨ ਮੁਤਾਬਕ ਮੈਂ ਕਹਿੰਦਾ, ਪੈਪ ਪੈਪ ਤੁਰੇ ਚੱਲੋ, ਖੂਹ ਥਿਆ ਜਾਣਗੇ। ਤੁਸੀਂ ਕਹਿੰਦੇ ਹੁੰਦੇ ਸੀਗੇ ਜਗਦੀਸ਼ ਭੋਲਾ ਇੱਕ ਪੈਪ ਹੈ ਤੇ ਵੱਡੇ ਵੱਡੇ ਖੂਹ ਥਿਆ ਜਾਣਗੇ। ਉਸੇ ਤਰ੍ਹਾਂ ਛੋਟੇ ਸਮਗਲਰ ਇੱਕ ਵੀ ਫੜ ਲਓ ਜੇ, ਟੋਟਲ ਜੜ ਲੱਭੀ ਜਾ ਸਕਦੀ ਹੈ, ਜਿੱਥੋਂ ਤੱਕ ਦਾ ਉਹਦਾ ਨੈਟਵਰਕ ਹੈ ਉਹ, ਕਿਉਂਕਿ ਉਹ ਕਿਤੋਂ ਲਿਆਉਂਦਾ, ਉਹ ਕਿਤੋਂ ਲਿਆਉਂਦਾ, ਥੋਕ ਦੇ ਵਿੱਚ, ਜਿਵੇਂ ਤੁਸੀਂ ਕਹਿੰਦੇ ਪੈਪ ਪੈਪ ਤੁਰੇ ਚੱਲੋ, ਬਿਲਕੁਲ ਉਸੇ ਤਰ੍ਹਾਂ। ਪਰ ਤੁਹਾਡੀ ਨੀਅਤ ਨਹੀਂ ਹੈ।
ਤੁਹਾਡੀ ਸਰਕਾਰ ਦੀਆਂ ਜੋ ਲੱਛਣ ਹੈ, ਉਹ ਤਾਂ ਸਿਰਫ ਜਵਾਨਾਂ ਨੂੰ ਤੇ ਕਿਸਾਨਾਂ ਨੂੰ ਕੁੱਟਣ ਵੱਲ ਹੈ ਵੀ ਇਹਨਾਂ ਦੇ ਮੁੱਦਿਆਂ ਤੋਂ ਧਿਆਨ ਭਟਕਾਇਆ ਜਾਵੇ। ਸਿਰਫ ਧਿਆਨ ਭਟਕਾਉਣ ਵਾਲੇ ਮੁੱਦਿਆਂ ਨਾਲ ਮਸਲੇ ਹੱਲ ਨਹੀਂ ਹੁੰਦੇ। ਮਸਲੇ ਹੱਲ ਕਰਨ ਵਾਸਤੇ ਵਧੀਆ ਨੀਅਤ ਔਰ ਵਧੀਆ ਨੀਤੀ ਦੀ ਲੋੜ ਹੈ, ਜੋ ਕਿ ਤੁਹਾਡੇ ਸਰਕਾਰ ਦੇ ਵਿੱਚ ਤੁਹਾਡੀ ਅਫਸਰਸ਼ਾਹੀ ਕੋਲ ਦੋਨੇ ਹੀ ਹੈ ਨਹੀਂ। ਜੇ ਵਾਕਈ ਤੁਸੀਂ ਸੱਚੀ ਮੁੱਚੀ ਇਸ ਪੱਖ ਤੋਂ ਇਮਾਨਦਾਰੀ ਨਾਲ ਕੰਮ ਕਰਦੇ ਹੋ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਕਿ ਤੁਸੀਂ ਪੈਪ ਪੈਪ ਜਾਓ ਤੇ ਖੂਹ ਥਿਆ ਜਾਣਗੇ। ਮੈਂ ਤੁਹਾਡੀ ਉਸ ਗੱਲ ਨਾਲ ਸਹਿਮਤ ਹਾਂ, ਪਰ ਅੱਜ ਤੁਸੀਂ ਕਹਿਣੀ ਤੇ ਕਰਨੀ ਵਾਲੀ ਗੱਲ ਜਿਵੇਂ ਕਹਿੰਦੇ ਵੱਖਰੀ ਵੱਖਰੀ ਹੋ ਗਈ। ਜੋ ਗੱਲਾਂ ਕਹੀਆਂ, ਅੱਜ ਜੇ ਤੁਸੀਂ ਪਾਵਰ ਦੇ ਵਿੱਚੋਂ, ਤੁਹਾਡੇ ਕੋਲ ਬਹੁਤ ਤਕੜਾ ਬਹੁਮਤ ਆ ਪੰਜਾਬ ਦੇ ਵਿੱਚ, ਜੇ ਤੁਸੀਂ ਪਾਵਰ ਦੇ ਵਿੱਚੋਂ ਤਾਂ ਅੱਜ ਤੁਸੀਂ ਉਸ ਦੀ ਤਾਕਤ ਦੀ ਵਰਤੋਂ ਕਰਦੇ ਹੋਏ ਪੈਪ ਪੈਪ ਜਾਓ ਤੇ ਖੂਹ ਪਾ ਲਓ। ਛੋਟੇ ਸਮਗਲਰਾਂ ਤੋਂ ਬਾਅਦ ਵੱਡੇ, ਵੱਡਿਆਂ ਤੋਂ ਬਾਅਦ ਉਦੋਂ ਵੱਡੇ, ਉਦੋਂ ਵੱਡੇ, ਸਾਰਿਆਂ ਦਾ ਹੀ ਪਰਦਾਫਾਸ਼ ਕਰ ਸਕਦੇ ਹੋ ਤੁਸੀਂ ਸਿਰਫ ਇੱਕ ਮਹੀਨੇ ਵਿੱਚ, ਜੇ ਤੁਹਾਡੀ ਨੀਅਤ ਔਰ ਨੀਤੀ ਸਿੱਧੀ ਹੋਵੇ। ਦੂਜੀ ਬੇਨਤੀ ਮੈਂ ਪਹਿਲਾਂ ਵੀ ਕੀਤੀ ਸੀ, ਅੱਜ ਫੇਰ ਕਰਦਾ ਹਾਂ। ਘਰਾਂ 'ਤੇ ਪੀਲਾ ਪੰਜਾ ਚਲਾਉਣ ਦੀ ਬਜਾਏ ਇਹਨਾਂ ਦੇ ਘਰਾਂ ਨੂੰ, ਸਾਰੇ ਸਮਗਲਰ, ਵੱਡੇ ਵੱਡੇ ਮਗਰਮੱਛਾਂ ਨੂੰ ਵੀ ਹੱਥ ਪਾਓ। ਸਾਰਿਆਂ ਦੇ ਜਿਹੜੇ ਘਰ ਹੈ ਉਹਨਾਂ ਨੂੰ ਭਾਵੇਂ ਵਿਧਾਨ ਸਭਾ ਦੇ ਵਿੱਚ ਤੁਸੀਂ ਕੋਈ ਨਵਾਂ ਬਿੱਲ ਲਿਆ ਕੇ ਕਰੋ, ਭਾਵੇਂ ਕੋਈ ਪੁਰਾਣੇ ਆ ਤਾਂ ਉਹਨਾਂ ਦੇ ਤਹਿਤ ਕਰੋ, ਉਹਨਾਂ ਨੂੰ ਨਿਲਾਮ ਕਰੋ, ਤਾਂ ਜੋ ਪੀਲਾ ਪੰਜਾ ਚਲਾਉਣ ਵਾਲਾ ਖਰਚਾ ਵੀ ਬਚੇ ਔਰ ਸਰਕਾਰੀ ਖਜ਼ਾਨਾ ਵੀ ਸਾਡਾ ਭਰੇ ਇਹਨਾਂ ਲੋਕਾਂ ਦੀ ਹਰਾਮ ਦੀਆਂ ਬਣਾਈਆਂ ਹੋਈਆਂ ਜਾਇਦਾਦਾਂ ਵਿੱਚੋਂ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅੱਗੇ ਫੇਰ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।